ਸਤਿਨਾਮ ਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਸੰਗ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹਟ ਦੇ ਪਾਣੀ ਗੁਰੂ ਪਿਆਰੀ 사ਸੰਗ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹਰ ਪੀੜਤਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਹੈ ਪਰ ਇੱਥੇ ਤੁਹਾਨੂੰ ਇਹ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਜਿੰਨਾ ਵੀ ਰਾਸ਼ਨ ਆ ਰਿਹਾ ਵਾ ਅਰੇ 메ਨ ਰੋਡ ਤੇ ਆ ਰਹੇ ਨੇ 메ਨ ਰੋਡ ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਤੱਕ ਆਜਿਗਾ ਕੋਈ ਤੀਜ ਨਹੀਂ ਪਹੁੰਚੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋਡ ਆ ਤੇ ਭੇਖ ਵਿੱਚ ਗਾਂ ਵੀ ਪੰਜ ਦਾ ਦਿਨ ਹੋ ਰਿਹਾ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿਗਾ ਪਹਚਾਓ 메ਨ ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ ਜਜੇ ਪਾਣੀ ਆ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਕਿੰਨਾ ਦੇ ਯਾਰਾ ਲੋਡ ਆ ਪਸ਼ੂਆਂ ਵਾਲੀ ਚਾਰਾ ਜਿੰਨਾ ਆ ਰਿਹਾ ਤੂੜੀ ਆ ਰਹੀ ਸਾਰੀ 메ਨ ਰੋਡ ਤੇ ਲੱਥ ਰਹੀ ਆ ਕਿੰਨਾ ਪਿੰਡਾਂ ਜਿਹਦੇ ਪਾਣੀ ਆ ਉਹ ਕਿਤਨਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਜਿੰਨਾ ਹੌਲੀ ਆਓਗੇ ਤੇ ਘੜ ਤੋਂ ਘੜ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ ਦੀ ਯਾਰਾ ਲੋਡ ਆ ਤੇ ਇੱਕ ਥਾਂ ਇੱਕ ਪਿੰਡ ਦੇ 10 10 ਟਰਾਲੀਆਂ ਚੱਲ ਗਈਆਂ ਨੇ ਜਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਲ ਦਾ ਨੀਡ ਦਾ ਟਰੱਕ ਚ 500 ਬੋਰੀ ਹੀ 500 ਵਿੱਚੋਂ 50 ਲੋਡ ਬੰਨਾਂ ਨੂੰ ਗਈਆਂ 450 ਤੋਂ ਕੋਰੀ ਲੋਕਾਂ ਲਿਆੜੀ ਆ ਜਿੰਨਾ ਸ਼ਾਮੀ ਪਾ 50 ਦੀ ਵੇਚੀ ਆ ਇਹ ਕਰਕੇ ਵੀ ਦੀ ਕਾਲੀ ਨਾ ਕਰੋ ਲੋਡ ਬੰਦ ਬਹੁਤ ਨੇ ਇਹਨਾਂ ਨੂੰ ਹੋ ਸਕਦਾ 15 ਦਿਨ ਬਾਅਦ ਪਾਣੀ ਲੈਤੀ ਉਹਨਾਂ ਦੇ ਘਰਾਂ ਦੀਆਂ ਜਾਈਏ ਕਿ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋਡ ਪੈਣੀ ਆ ਪਸ਼ੂਆਂ ਨੂੰ ਵੀ ਲੋਡ ਪੈਣੀ ਆ ਤੇ ਗਰੀਬ ਜਿਹੜਾ ਵਾ ਗਰੀ ਤੇ ਰਹਿੰਦਾ ਆਪਣੇ ਘਰ ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਦੇ ਆ ਕੇ ਸੜਕਾਂ ਤੋਂ ਲੋਕਾਂ ਦੇ ਰਾਸ਼ਨ ਇਕੱਠਾ ਕਰੀ ਜਾਂਦੇ ਆ ਜਿਹੜਾ ਵੀਰ ਬਾਹਰੋਂ ਆਉਂਦਾ ਉਹਨੂੰ ਪਤਾ ਨਹੀਂ ਲੱਗਦਾ ਪੀਏ ਕਿਥੇ ਰਾਸ਼ਨ ਪਹੁੰਚਾਉਣਾ ਕੋਸ਼ਿਸ਼ ਇਹ ਕਰੋ ਵੀ ਕਾਲੀ ਨਾ ਕਰੋ ਅਜੇ ਰਾਸ਼ਨ ਦੀ ਅਜੇ ਬਹੁਤ ਜ਼ਿਆਦਾ ਲੋੜ ਆ ਤੇ ਇੱਕ ਇਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ